ਹਾਂਜੀ, ਸਤਿ ਸ੍ਰੀ ਅਕਾਲ ਜੀ। ਅੱਜ ਦਾ ਆਡਰ ਜਿਹੜਾ ਗੁਰਦਾਸਪੁਰ ਸੀ, ਹਰਦੋਸਨੀ ਰੋਡ, ਪਿੰਡ ਕਾਲਾ ਨੰਗਲ, ਤੇ ਉੱਥੋਂ ਆਡਰ ਭੁਗਤਾ ਕੇ ਆਏ ਸੀ ਤੇ ਆਉਂਦਿਆਂ ਕਾਹਨੂੰਵਾਲ ਚੌਂਕ ਥਾਂ ਦੀ ਜਿਹੜੇ ਲੰਘੇ ਆਪਾਂ, ਤੇ ਉਸ ਵੇਲੇ ਦੀ ਲਈ ਇੱਕ ਤਸਵੀਰ, ਖੰਡਾ ਚੌਂਕ ਜਿਹਨੂੰ ਆਪਾਂ ਕਾਹਨੂੰਵਾਲ ਚੌਂਕ ਵੀ ਕਹਿ ਦਿੰਦੇ ਹਾਂ। ਠੀਕ ਹੈ ਜੀ। ਹਾਂ, ਹੋਰ ਸੁਣਾਓ ਜੀ, ਸਭ ਠੀਕ ਠਾਕ, ਚੜ੍ਹਦੀ ਕਲਾ ਜੀ? ਹਾਂ, ਤੁਸੀਂ ਵੀ ਕੋਈ ਆਡਰ ਕਰਨਾ ਹੋਵੇ ਤਾਂ ਅਠਾਨਵੇਂ ਪੰਜ ਸੌ ਤਰਵੰਜਾ ਜ਼ੀਰੋ ਜ਼ੀਰੋ ਸੱਤ ਸੌ ਉਣਹੱਤਰ 'ਤੇ ਕਾਲ ਕਰੋ ਜੀ। ਸਪੈਸ਼ਲ ਮੰਜਿਆਂ ਦੇ ਕਵਰ, ਬੈੱਡ ਸੀਟਾਂ, ਗੱਦਿਆਂ ਦੇ ਕਵਰ, ਹਾਂਜੀ, ਹੈਂਡਲੂਮ ਦਾ ਕੋਈ ਵੀ ਸਮਾਨ ਆਡਰ ਕਰਨਾ ਹੋਵੇ ਤੇ ਨੋਟ ਕਰਿਓ ਜੀ। ਲਓ ਜੀ, ਇਹ ਜੋ ਤਸਵੀਰਾਂ ਤੁਸੀਂ ਦੇਖ ਰਹੇ ਹੋ, ਇਹ ਆਉਂਦੇ ਵੇਲੇ ਦੀਆਂ ਤਸਵੀਰਾਂ ਨੇ, ਜਦੋਂ ਅਸੀਂ ਆਡਰ ਭੁਗਤਾ ਕੇ ਗੁਰਦਾਸਪੁਰ ਸਿਟੀ ਤੋਂ ਵਾਪਸ ਆ ਰਹੇ ਹਾਂ ਤੇ ਇਸ ਵੇਲੇ ਨਹਿਰ ਦੇ ਕੰਢੇ ਤੇ ਆਪਾਂ ਖੜ੍ਹੇ ਹਾਂ। ਤੁਸੀਂ ਦੇਖ ਰਹੇ ਹੋ ਨਹਿਰ ਦੇ ਨਜ਼ਾਰੇ, ਪਾਣੀ ਦੇ ਛੱਲਾਂ ਦੀ ਆਵਾਜ਼ ਤੇ ਰੋਡ ਚੱਲਦਾ ਹੋਇਆ, ਤੇ ਵਾਪਸੀ ਦੇ ਆਉਂਦਿਆਂ ਸਾਰ ਜਿਹੜੀ ਪਿੱਕ ਜਿਹੜੀ ਲਈ ਗਈ ਹੈ। ਹੁਣ ਆਪਾਂ ਆਡਰ ਭੁਗਤਾ ਕੇ ਘਰ ਨੂੰ ਵਾਪਸ ਜਿਹੜੇ ਆ ਚੁੱਕੇ ਹਾਂ। ਤਕਰੀਬਨ ਇਸ ਵੇਲੇ ਸਾਢੇ ਕੁ ਦਸ ਵਜੇ ਦਾ ਟਾਈਮ ਹੈ। ਤੁਸੀਂ ਵੀ ਕੋਈ ਹੈਂਡਲੂਮ ਦਾ ਆਡਰ ਕਰਨਾ ਹੋਵੇ, ਬੈੱਡ ਸ਼ੀਟਾਂ, ਮੰਜੇ ਦੇ ਕਵਰ, ਗੱਦੇ ਦੇ ਕਵਰ, ਤੇ ਅਠਾਨਵੇਂ ਪੰਜ ਸੌ ਤਰਵੰਜਾ ਜ਼ੀਰੋ ਜ਼ੀਰੋ ਸੱਤ ਸੌ ਉਣਹੱਤਰ 'ਤੇ ਕਾਲ ਕਰੋ ਜੀ। ਧੰਨਵਾਦ ਵੀਡੀਓ ਦੇਖਣ ਵਾਸਤੇ ਜੀ।